ਆ ਵਿੱਚ ਕਈ ਹੁੰਦੇ ਆਪਦੀ, ਤੇ ਕਿਉਂ ਗਾਲਾਂ ਸੁਣਦੇ ਹੋ ਫੁੱਫੜ ਤੋਂ? ਠੀਕ ਆ, ਆਪਾਂ ਕਿਸੇ ਨੂੰ ਸਾਲਾ ਚੰਗਾ ਮਾੜਾ ਕਹੀਦਾ ਨਹੀਂ ਤੇ ਵਿੱਚ ਆ ਸੁਣਨਗੇ ਹੁਣ ਮੇਰੇ ਤੋਂ ਆਪਦੀ। ਬੜਾ ਇੱਕ ਦੋ ਸਾਲੇ ਆਪਦੀ ਦੇਣ ਆਏ ਸੀ ਵਿੱਚ, ਉਹ ਚੱਲ ਗਏ। ਇਲਿਟਰੇਟ ਗ੍ਰਾਮੀਣ ਦੇਖ ਲਿਆ ਕਰੋ, ਕੁੜੀ ਹੋਵੇ ਉਹ। ਫੁੱਫੜ ਤੁਹਾਡਾ Live ਹੋਇਆ ਸਾਲਾ, ਮੈਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦਾ, ਕੋਈ ਗੱਲਬਾਤ ਨਹੀਂ, ਉਹੀ ਆਪਦੀ ਨੂੰ ਤਿਆਰ ਹੋ ਜਾਂਦੇ ਵਿੱਚ। ਤੁਹਾਡੇ ਸਪੋਰਟ, ਤੁਹਾਡੇ ਪਿਆਰ ਸਦਕਾ ਹੀ ਸਾਰਾ ਸੁਪਰ ਡੁਪਰ ਹਿੱਟ ਹੋਣਾ। ਤੇ ਲਵ you guys, ਐਦਾਂ ਹੀ ਪਿਆਰ ਕਰਦੇ ਰਹੋ। ਤੇ ਵਿੱਚ ਸਾਰੇ ਮੈਸੇजेस ਆ ਰਹੇ ਆ। ਬਿਸ਼ਨੋਈ ਜੀ, ਸਹਾਰਨ ਬਿਸ਼ਨੋਈ ਕਹਿੰਦਾ ਫੈਂਟੈਸਟਿਕ ਹੈ ਭਾਈ। ਇੱਕ ਕਹਿੰਦਾ ਦਿਲਪ੍ਰੀਤ ਜੀ ਕਹਿੰਦੇ ਇਹ ਕੁੜੀ ਜੀ ਵਾ। ਇੱਕ ਵਿੱਚ ਕਈ ਮੇਰੇ ਤੋਂ ਗਾਲ ਸੁਣੂਗਾ ਇੱਕ ਇੱਕ ਹੈਲੋ, ਪਤਾ ਨਹੀਂ ਮਨਕੀਰਤ ਸਰ ਬਹੁਤ, ਹਾਂ, ਤੇ ਬਹੁਤ ਸੋਹਣਾ ਰਿਸਪੌਂਸ ਟੀਜ਼ਰ ਦਾ। ਤੇ ਆ ਵਿੱਚ ਕਹਿੰਦੇ ਆਪਦੀ, ਤੇ ਕਿਉਂ ਗਾਲਾਂ ਸੁਣਦੇ ਹੋ ਫੁੱਫੜ ਤੋਂ? ਠੀਕ ਆ, ਆਪਾਂ ਕਿਸੇ ਨੂੰ ਸਾਲਾ ਚੰਗਾ ਮਾੜਾ ਕਹੀਦਾ ਨਹੀਂ ਤੇ ਵਿੱਚ ਆਪਦੀ ਸੁਣਨਗੇ ਹੁਣ ਮੇਰੇ ਤੋਂ ਆਪਦੀ। ਤੇ ਬਾਕੀ ਲਵ you, ਬੜਾ ਸਾਰਾ ਪਿਆਰ। ਤੇ ਗਾਣਾ ਆ ਜਾਣਾ ਆਪਣਾ ਪੰਜ ਤਰੀਕ ਨੂੰ, ਤੇ ਸਾਰੇ ਕਰਦਾ ਬੰਦ ਹੁਣ। ਠੀਕ ਆ ਜੀ, ਗਾਣਾ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ, ਬਾਕੀ ਸਪੋਟੀਫਾਈ ਤੇ ਸਾਰਿਆਂ ਥਾਵਾਂ ਤੇ ਵੀ ਆ ਜਾਊਗਾ। ਤੇ ਮੈਨੂੰ ਲੱਗਦਾ ਉਹ ਵੀ ਪੰਜ ਤਰੀਕ ਨੂੰ ਖੁੱਲੂਗਾ। ਪਰ ਪੰਜ ਨੂੰ ਮਿਲਦੇ ਆ ਗੀਤ ਦੇ ਨਾਲ। ਲਵ you, ਬਹੁਤ ਸਾਰਾ ਪਿਆਰ। ਬੜਾ ਇੱਕ ਦੋ ਸਾਲੇ ਦੇਣ ਆਏ ਸੀ ਵਿੱਚ, ਉਹ ਚੱਲ ਗਏ। ਤੇ ਸਾਲੇ ਇਲਿਟਰੇਟ ਗ੍ਰਾਮੀਣ ਦੇਖ ਲਿਆ ਕਰੋ, ਕੁੜੀ ਹੋਵੇ ਉਹ। ਫੁੱਫੜ ਤੁਹਾਡਾ Live ਹੋਇਆ ਸਾਲਾ, ਮੈਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦਾ, ਕੋਈ ਗੱਲਬਾਤ ਨਹੀਂ, ਉਹੀ ਆਪਦੀ ਨੂੰ ਤਿਆਰ ਹੋ ਜਾਂਦੇ ਵਿੱਚ। ਮੈਂ ਤਾਂ ਵੀ ਸੌਰੀ ਗਾਲਾਂ ਨੇ। ਤੁਹਾਡੇ ਸਪੋਰਟ, ਤੁਹਾਡੇ ਪਿਆਰ ਸਦਕਾ ਹੀ ਸਾਰਾ ਸੁਪਰ ਡੁਪਰ ਹਿੱਟ ਹੋਣਾ। ਤੇ ਲਵ you guys, ਐਦਾਂ ਹੀ ਪਿਆਰ ਕਰਦੇ ਰਹੋ। ਤੇ ਵਿੱਚ ਸਾਰੇ ਮੈਸੇजेस ਆ ਰਹੇ ਆ। ਬਿਸ਼ਨੋਈ ਜੀ, ਸਹਾਰਨ ਬਿਸ਼ਨੋਈ ਕਹਿੰਦਾ ਫੈਂਟੈਸਟਿਕ ਹੈ ਭਾਈ। ਇੱਕ ਕਹਿੰਦਾ ਦਿਲਪ੍ਰੀਤ ਜੀ ਕਹਿੰਦੇ ਇਹ ਕੁੜੀ ਜੀ ਵਾ। ਇੱਕ ਵਿੱਚ ਕਈ ਮੇਰੇ ਤੋਂ ਗਾਲ ਸੁਣੂਗਾ ਇੱਕ ਇੱਕ ਹੈਲੋ, ਪਤਾ ਨਹੀਂ ਮਨਕੀਰਤ ਸਰ ਬਹੁਤ, ਹਾਂ, ਤੇ ਬਹੁਤ ਸੋਹਣਾ ਰਿਸਪੌਂਸ ਟੀਜ਼ਰ ਦਾ। ਤੇ ਆ ਵਿੱਚ ਕਹਿੰਦੇ ਆਪਦੀ, ਤੇ ਕਿਉਂ ਗਾਲਾਂ ਸੁਣਦੇ ਹੋ ਫੁੱਫੜ ਤੋਂ? ਠੀਕ ਆ, ਆਪਾਂ ਕਿਸੇ ਨੂੰ ਸਾਲਾ ਚੰਗਾ ਮਾੜਾ ਕਹੀਦਾ ਨਹੀਂ ਤੇ ਵਿੱਚ ਆਪਦੀ ਸੁਣਨਗੇ ਹੁਣ ਮੇਰੇ ਤੋਂ ਆਪਦੀ। ਤੇ ਬਾਕੀ ਲਵ you, ਬੜਾ ਸਾਰਾ ਪਿਆਰ। ਤੇ ਗਾਣਾ ਆ ਜਾਣਾ ਆਪਣਾ ਪੰਜ ਤਰੀਕ ਨੂੰ, ਤੇ ਸਾਰੇ ਕਰਦਾ ਬੰਦ ਹੁਣ। ਠੀਕ ਆ ਜੀ।
ਗਾਣਾ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ, ਬਾਕੀ Spotify ਤੇ ਸਾਰਿਆਂ ਥਾਵਾਂ ਤੇ ਵੀ ਆ ਜਾਊਗਾ। ਤੇ ਸ- ਮੈਨੂੰ ਲੱਗਦਾ ਉਹ ਵੀ ਪੰਜ ਤਰੀਕ ਨੂੰ ਖੁੱਲੂਗਾ। ਪਰ ਪੰਜ ਨੂੰ ਮਿਲਦੇ ਆ ਗੀਤ ਦੇ ਨਾਲ। ਲਵ you, ਬਹੁਤ ਸਾਰਾ ਪਿਆਰ। ਬੜਾ ਇੱਕ ਦੋ ਸਾਲੇ ਦੇਣ ਆਏ ਸੀ ਵਿੱਚ, ਉਹ ਚਲ ਗਏ। ਤੇ ਸਾਲੇ ਇਲਿਟਰੇਟ ਗ੍ਰਾਮੀਣ ਦੇਖ ਲਿਆ ਕਰੋ, ਕੁੜੀ ਹੋਵੇ ਉਹ। ਫੁੱਫੜ ਤੁਹਾਡਾ Live ਹੋਇਆ ਸਾਲਾ। ਮੈਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦਾ, ਕੋਈ ਗੱਲਬਾਤ ਨਹੀਂ, ਉਹੀ ਆਪਦੀ ਨੂੰ ਤਿਆਰ ਹੋ ਜਾਂਦੇ ਵਿੱਚ। ਮੈਂ ਤਾਂ ਵੀ ਸੌਰੀ ਗਾਲਾਂ।